ਸਾਬਕਾ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਮੌਕੇ ਗੀਤਾ ਭਵਨ ਮੰਦਰ, ਮਾਡਲ ਟਾਊਨ ਫਗਵਾੜਾ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਮ ਦਿਨ ਦੀ ਖੁਸ਼ੀ 'ਚ ਹਿੰਦੁਸਤਾਨ ਬਲੱਡ ਡੋਨਰਸ ਕਲੱਬ ਫਗਵਾੜਾ ਵੱਲੋਂ ਮੈਗਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਸਵੈ ਇੱਛਾ ਅਨੁਸਾਰ ਵੱਡੀ ਗਿਣਤੀ 'ਚ ਪਹੁੰਚੀਆਂ ਸਮਾਜ ਸੇਵੀ ਸੰਸਥਾਵਾਂ ਦੇ ਆਗੂ, ਰਾਜਨੀਤਿਕ, ਧਾਰਮਿਕ ਸੰਸਥਾਵਾਂ ਦੇ ਆਗੂਆਂ ਦੇ ਨਾਲ-ਨਾਲ ਮਹਿਲਾਵਾਂ ਅਤੇ ਨੌਜਵਾਨਾਂ ਨੇ ਖੂਨਦਾਨ ਕੀਤਾ। ਇਸ ਮੌਕੇ ਸ਼੍ਰੀ ਸੋਮ ਪ੍ਰਕਾਸ਼, ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਡਾਕਟਰ ਸਾਹਿਲ ਕੈਂਥ ਵੱਲੋਂ ਖੂਨਦਾਨੀਆਂ ਨੂੰ ਲੈਪਲ ਪਿੰਨਾਂ ਅਤੇ ਸਰਟੀਫਿਕੇਟ ਦੇ ਕੇ ਸਨਮਾਨਿਆ ਵੀ ਗਿਆ, ਜਦਕਿ ਖੂਨਦਾਨ ਕਰਨ ਤੋਂ ਬਾਅਦ ਖੂਨਦਾਨੀਆਂ ਲਈ ਰਿਫਰੈਸ਼ਮੈਂਟ ਦਾ ਵੀ ਪ੍ਰਬੰਧ ਕੀਤਾ ਗਿਆ। ਇਸ ਮੌਕੇ ਜਿੱਥੇ ਸ਼ਹਿਰ ਦੇ ਪਤਵੰਤੇ ਮੇਅਰ ਰਾਮਪਾਲ ਉੱਪਲ, ਸੁਰਿੰਦਰ ਚੋਪੜਾ, ਹਰਮਿੰਦਰ ਸਿੰਘ ਬਸਰਾ, ਪੰਕਜ ਗੌਤਮ, ਬੱਲੂ ਵਾਲੀਆ, ਪੰਕਜ ਚਾਵਲਾ, ਹਰਦੀਪ ਸਿੰਘ ਤੱਗੜ, ਜਤਿੰਦਰ ਸਿੰਘ ਕੁੰਦੀ, ਅਵਤਾਰ ਸਿੰਘ ਮੰਡ, ਅਸ਼ੋਕ ਕੁਲਥਮ, ਦਵਿੰਦਰ ਕੁਲਥਮ ਨੇ ਸੋਮ ਪ੍ਰਕਾਸ਼ ਅਤੇ ਅਨੀਤਾ ਸੋਮ ਪ੍ਰਕਾਸ਼ ਨੂੰ ਫੁੱਲਾਂ ਦੇ ਬੁਕੇ ਭੇਟ ਕਰਦਿਆਂ ਮੁਬਾਰਕਬਾਦ ਦਿੱਤੀ। ਉੱਥੇ ਹੀ ਵੱਖ-ਵੱਖ ਬੁਲਾਰਿਆਂ ਨੇ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਸਿਹਤਯਾਬੀ ਦੀ ਕਾਮਨਾ ਕੀਤੀ।
ਅੱਜ ਫਗਵਾੜੇ ਦੀ ਸ਼ਾਨ ਸ਼੍ਰੀ ਸੋਮ ਪ੍ਰਕਾਸ਼ ਜੀ ਕੈਂਥ, ਪੂਰਵ ਕੇਂਦਰੀ ਮੰਤਰੀ ਦਾ ਜਨਮ ਦਿਨ ਆ। ਅਸੀਂ ਉਹਨਾਂ ਨੂੰ ਉਹਨਾਂ ਦੇ ਜਨਮ ਦਿਨ ਦੇ ਉੱਤੇ ਬਹੁਤ ਬਹੁਤ ਮੁਬਾਰਕਾਂ ਦਿੰਦੇ ਆ ਤੇ ਉਹ ਜਿਹੜਾ ਇਹ ਵਿਸ਼ੇਸ਼ ਉਪਰਾਲਾ ਆਪਣੇ ਜਨਮ ਦਿਨ ਤੇ ਕਰਦੇ ਆ, ਜਿਹੜਾ ਆਪਣੇ ਉਹ ਬਲੱਡ ਬੈਂਕ ਲਾਉਂਦੇ ਆ, ਬਲੱਡ ਕੈਂਪ ਲਾਉਂਦੇ ਆ। ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਆਪਣੇ ਵੱਲੋਂ ਅਪੀਲ ਕਰਦੇ ਆ ਕਿ ਇਸ ਬਲੱਡ ਕੈਂਪ ਵਿੱਚ ਵੱਧ ਤੋਂ ਵੱਧ ਆ ਕੇ ਆਪਣਾ ਖੂਨਦਾਨ ਦਿਓ ਤੇ ਲੋਕਾਂ ਦੇ ਜਿਨ੍ਹਾਂ ਨੂੰ ਖੂਨ ਦੀ ਕਮੀ ਪੇਸ਼ ਆਉਂਦੀ ਆ, ਉਹਦੇ ਵਿੱਚ ਉਹਨਾਂ ਦਾ ਸਾਥ ਦਿਓ। ਤੇ ਸੋਮ ਪ੍ਰਕਾਸ਼ ਕੈਂਥ ਜੀ ਨੂੰ ਸਾਡੇ ਵੱਲੋਂ, ਸਾਡੀ ਸੰਸਥਾ ਵੱਲੋਂ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਮੰਤਰੀ ਸਾਹਿਬ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਆਂਟੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਇੰਨਾ ਪੁੰਨ ਦਾ, ਨੇਕੀ ਦਾ ਕੰਮ ਕਰਦੇ ਹੋਏ ਬਹੁਤ ਘੱਟ ਲੋਕਾਂ ਨੂੰ ਦੇਖਿਆ। ਇਹ ਸੋਸ਼ਲ ਸਰਵਿਸ ਕਰਦੇ, ਕਦੀ ਐਡੀ ਗਰਮੀ ਦੇ ਵਿੱਚ ਵੀ ਪਿੱਛੇ ਨਹੀਂ ਹਟ ਰਹੇ ਔਰ ਖਾਸ ਕਰਕੇ ਆਪਣੇ ਜਨਮ ਦਿਨ ਤੇ ਇਸ ਪੁੰਨ ਕੰਮ ਕਰਨ ਦੀ ਬਹੁਤ ਬਹੁਤ ਸ਼ੁਭਕਾਮਨਾ ਇਹਨਾਂ ਨੂੰ ਔਰ ਸਾਡੇ ਕੋਲ ਜਿੰਨਾ ਸਹਿਯੋਗ ਹੋ ਪਾਏਗਾ, ਹਮੇਸ਼ਾ ਦੇਵਾਂਗੇ।
ਅੱਜ 3 ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਬੱਚੇ ਔਰ ਮੇਰੇ ਨਾਲ ਵਾਸੂ ਜੀ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ, ਲਵਲੀ ਯੂਨੀਵਰਸਿਟੀ ਦਾ ਬਹੁਤ ਸਹਿਯੋਗ ਹੁੰਦਾ ਹੈ ਔਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਤੇ ਮੈਨੂੰ ਮਾਣ ਹੈ। ਇਸ ਕੈਂਪ ਨੂੰ ਸਾਰੇ ਜਣੇ ਰਲ ਕੇ ਕਾਮਯਾਬ ਕਰਦੇ ਆ, ਕਿਉਂਕਿ ਇਹ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਤੇ ਕੈਂਪ ਲਗਾਇਆ ਜਾਂਦਾ ਹੈ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਜਣੇ ਆਪਣੇ ਜਨਮ ਦਿਨ ਤੇ ਇਸ ਤਰ੍ਹਾਂ ਦੇ ਕੈਂਪ ਲਗਾਇਆ ਕਰੋ, ਤਾਂ ਕਿ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਆ, ਉਹਨਾਂ ਦੀ ਜ਼ਰੂਰਤ ਪੂਰੀ ਹੋ ਸਕੇ ਔਰ ਜ਼ਿੰਦਗੀਆਂ ਦਾ ਬਚਾਅ ਹੋ ਸਕੇ। ਮੇਰੇ ਵੱਲੋਂ ਜਿੰਨੇ ਵੀ ਬੱਚਿਆਂ ਨੇ ਬਲੱਡ ਦਿੱਤਾ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਉਹਨਾਂ ਦਾ ਅੱਛਾ ਕੰਮ ਕਰਨ ਲਈ ਮੈਂ ਉਹਨਾਂ ਨੂੰ ਬਹੁਤ ਮੁਬਾਰਕ ਦਿੰਦੀ, ਜ਼ਿੰਦਗੀ 'ਚ ਬਹੁਤ ਅੱਛਾ ਕੰਮ ਕਰ ਰਹੇ ਆ ਉਹ। ਸੋ ਬੜਾ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਬੱਚਿਆਂ 'ਚ ਕਿੰਨਾ ਉਤਸ਼ਾਹ ਆ।
ਔਰ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਿ ਬੱਚਿਆਂ 'ਚ ਇੱਦਾਂ ਹੀ ਉਤਸ਼ਾਹ ਬਣਾ ਕੇ ਰੱਖੇ ਔਰ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੋ ਅੱਜ ਸਾਬਕਾ ਮੰਤਰੀ ਸ਼੍ਰੀ ਸੋਮ ਪ੍ਰਕਾਸ਼ ਜੀ ਦਾ ਜਨਮ ਦਿਨ ਹੈ, ਜਿਹੜਾ ਕਿ ਫਗਵਾੜੇ ਦੇ ਲੋਕਾਂ 'ਚ ਬੜਾ ਵੱਡਾ ਉਤਸ਼ਾਹ ਹੈਗਾ। ਖਾਸ ਤੌਰ ਤੇ ਜਿਹੜੀ ਯੂਥ, ਅੱਜ ਨੌਜਵਾਨ ਇਕੱਠੇ ਹੋ ਕੇ ਆਏ ਆ। ਖੂਨਦਾਨ ਕੈਂਪ ਇੱਥੇ ਲੱਗਾ ਹੋਇਆ ਆ ਫਗਵਾੜਾ ਦੇ ਵਿੱਚ। ਬਹੁਤ ਵੱਡੀ ਗਿਣਤੀ ਵਿੱਚ ਆਪਣੇ ਨੌਜਵਾਨ ਬੱਚੇ ਜਿਹੜੇ ਖੂਨਦਾਨ ਕਰ ਰਹੇ ਆ। ਸੋ ਮੈਂ ਆਪਣੇ ਵੱਲੋਂ ਮੰਤਰੀ ਸੋਮ ਪ੍ਰਕਾਸ਼ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੈਡਮ ਅਨੀਤਾ ਸੋਮ ਪ੍ਰਕਾਸ਼ ਨੂੰ ਵਧਾਈ ਦਿੰਦਾ, ਤੇ ਕਿਉਂਕਿ ਸੋਮ ਪ੍ਰਕਾਸ਼ ਜੀ ਨੇ ਆਪਣੇ ਕਾਰਜਕਾਲ ਦੇ ਵਿੱਚ ਫਗਵਾੜਾ ਸ਼ਹਿਰ ਦੀ ਨੁਹਾਰ ਬਦਲੀ ਹੈ ਤੇ ਫਗਵਾੜਾ ਸ਼ਹਿਰ ਦੇ ਲੋਕ ਵੀ ਉਹਨਾਂ ਨੂੰ ਪਸੰਦ ਕਰ ਰਹੇ। ਤੇ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਜਿਹੜੇ ਰਾਜਨੀਤਿਕ ਲੋਕ ਆ, ਉਹ ਸਮਾਜਿਕ ਲੋਕ ਤੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਵਧਾਈਆਂ ਦੇ ਰਹੇ ਆ। ਸਾਡੇ ਵੱਲੋਂ ਵੀ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸ਼੍ਰੀ ਗੀਤਾ ਭਵਨ ਮਾਡਲ ਟਾਊਨ ਫਗਵਾੜਾ ਦੇ ਵਿੱਚ ਪਾਵਨ ਪਵਿੱਤਰ ਨਗਰੀ, ਇੱਥੇ ਅੱਜ ਸਾਡੇ ਮਾਨਨੀਏ ex minister, Government of India ਦੇ ਜਿਹੜੇ ਐਕਸ ਮਿਨਿਸਟਰ ਆ ਸ੍ਰੀ ਸੋਮ ਪ੍ਰਕਾਸ਼ ਜੀ, ਉਹਨਾਂ ਦਾ ਅੱਜ ਜਨਮ ਦਿਨ ਦੇ ਉੱਤੇ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਵਾ ਲਾਇਆ ਵਾ। ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਆ, ਉਹ ਅੱਜ ਬਲੱਡ ਆਪਣਾ ਦਾਨ ਕਰਨ ਨੂੰ, ਡੋਨੇਸ਼ਨ ਲਈ ਆਏ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਹ ਜਿਹੜਾ ਐਕਸ ਮੰਤਰੀ ਸਾਹਿਬ ਆ ਸਾਡੇ ਸ਼੍ਰੀ ਸੋਮ ਪ੍ਰਕਾਸ਼ ਜੀ, ਇਹਨਾਂ ਦਾ ਪਰਮਾਤਮਾ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ, ਸਿਹਤ ਠੀਕ ਰੱਖੇ, ਤਾਂ ਜੋ ਫਗਵਾੜੇ ਦੇ ਉੱਤੇ ਆਪਣਾ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ।
ਇਸ ਦੌਰਾਨ ਹਿੰਦੁਸਤਾਨ ਬਲੱਡ ਡੋਨਰਸ ਦੇ ਪ੍ਰਧਾਨ ਵਿਤਿਨ ਪੁਰੀ ਨੇ ਦੱਸਿਆ ਕਿ ਹਰ ਸਾਲ ਸ਼੍ਰੀ ਸੋਮ ਪ੍ਰਕਾਸ਼ ਜੀ ਦੇ ਜਨਮ ਦਿਨ ਮੌਕੇ ਮੈਗਾ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ ਅਤੇ ਇਸ ਵਾਰ ਵੀ 250 ਦੇ ਕਰੀਬ ਯੂਨਿਟ ਇਕੱਠੇ ਹੋਏ ਹਨ।
ਅੱਜ ਸਾਡੇ ਮਾਨਨੀਏ ਮੰਤਰੀ ਸ੍ਰੀ ਸੋਮ ਪ੍ਰਕਾਸ਼ ਜੀ ਕੈਂਥ ਜੀ ਦਾ ਜਨਮ ਦਿਨ ਦੇ ਮੌਕੇ ਤੇ ਗੀਤਾ ਭਵਨ ਮੰਦਰ ਵਿਖੇ ਜੋ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ, ਉਸ ਵਿੱਚ ਅੱਜ ਵੱਧ ਚੜ੍ਹ ਕੇ ਯੂਥ ਨੇ ਪਾਰਟੀਸਪੇਸ਼ਨ ਕੀਤੀ ਹੈ। ਇਹ ਜਿਹੜਾ ਕੈਂਪ ਆ, ਹਰ ਸਾਲ 3 ਅਪ੍ਰੈਲ ਨੂੰ ਇੱਥੇ ਲਗਾਇਆ ਜਾਂਦਾ ਵਾ। ਬਹੁਤ ਵਧੀਆ ਉਪਰਾਲਾ ਵਾ ਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਸ਼ਹਿਰ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਲੋੜਵੰਦ ਨੇ ਖੂਨ ਲਈ ਜਿਹੜੇ ਦਰ ਦਰ ਭਟਕਦੇ ਆ, ਉਹਨਾਂ ਨੂੰ ਨਾ ਭਟਕਣਾ ਪਵੇ ਤੇ ਟਾਈਮ ਸਿਰ ਬਲੱਡ ਮਿਲੇ ਤਾਂ ਔਰ ਪੇਸ਼ੈਂਟ ਜਿਹੜਾ ਵਾ ਵਧੀਆ ਇਲਾਜ ਕਰਵਾ ਕੇ ਟਾਈਮ ਸਿਰ ਵਧੀਆ ਘਰ ਜਾਵੇ। ਤੇ ਸਭ ਨੂੰ ਅਪੀਲ ਆ ਕਿ ਆਪਣੇ ਜਨਮ ਦਿਨ ਦੇ ਮੌਕੇ ਤੇ ਤੇ ਮੈਰਿਜ ਐਨੀਵਰਸਰੀ ਤੇ ਤੇ ਖਾਸ ਮੌਕਿਆਂ ਤੇ ਖੂਨਦਾਨ ਕਰਨ ਲਈ ਮੂਹਰੇ ਆਓ ਤੇ ਇਸ ਤਰ੍ਹਾਂ ਦੇ ਕੈਂਪ ਨੂੰ ਆਪਾਂ ਸ਼ਹਿਰ ਵਾਸੀ ਸਾਰੇ ਮਿਲ ਕੇ ਆਪਾਂ ਇਹਨਾਂ ਨੂੰ ਆਯੋਜਨ ਕਰੀਏ, ਕਰਦੇ ਰਹੀਏ ਤੇ ਬਹੁਤ ਬਹੁਤ ਧੰਨਵਾਦ।
ਖੂਨਦਾਨ ਕੈਂਪ ਦੌਰਾਨ ਹਰਬੰਸ ਲਾਲ, ਰਣਜੀਤ ਪਾਬਲਾ, ਅਸ਼ੋਕ ਪਾਟੀਆ, ਸੁਖਵਿੰਦਰ ਸਿੰਘ, ਰਜਿੰਦਰ ਟਾਬਰੀ, ਪੂਨਮ, ਰੀਨਾ ਖੋਸਲਾ, ਜਸਵਿੰਦਰ ਕੌਰ, ਪਰਮਜੀਤ ਪੰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਹਾਜ਼ਰ ਸਨ।